ਸੁਖ ਦਾਤਾ ਭੈ ਭੰਜਨੋ, ਤਿਸ ਆਗੇ ਕਰ ਅਰਦਾਸ, ਮਿਹਰ ਕਰੇ ਜਿਸ ਮਿਹਰਬਾਨ ਤਾ ਕਾਰਜ ਆਵੈ ਰਾਸ। ਅਕਾਲ ਪੁਰਖ ਦੀ ਅਪਾਰ ਕਿਰਪਾ ਸਦਕਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਬਾਬਾ ਸੂਰਜਮਲ ਜੀ ਦੀ ਯਾਦ ਨੂੰ ਸਮਰਪਿਤ ਬੰਗਾ ਵਿਖੇ ਉਹਨਾਂ ਦੇ ਪਾਵਨ ਸਥਾਨ ਗੁਰਦੁਆਰਾ ਦਰਬਾਰ ਬਾਬਾ ਸੂਰਜਮਲ ਜੀ, ਮੁਹੱਲਾ ਸੋਢੀਆਂ ਵਿਖੇ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਚੈਰੀਟੇਬਲ ਡਿਸਪੈਂਸਰੀ, ਖੂਨ ਜਾਂਚ ਲੈਬੋਰਟਰੀ ਅਤੇ ਸ੍ਰੀ ਕਰਤਾਰਪੁਰ ਸਾਹਿਬ ਯਾਤਰਾ ਸੈਂਟਰ ਖੋਲ੍ਹ ਕੇ ਬੰਗਾ ਇਲਾਕੇ ਵਿੱਚ ਆਪਣੀਆਂ ਸੇਵਾਵਾਂ ਦਾ ਸ਼ੁਭ ਆਰੰਭ ਕੀਤਾ। ਅਰਦਾਸ ਕਰਨ ਉਪਰੰਤ ਸੁਸਾਇਟੀ ਦੇ ਮੁੱਖ ਸਰਪ੍ਰਸਤ ਅਤੇ ਪੰਥ ਦੇ ਪ੍ਰਸਿੱਧ ਵਿਦਵਾਨ ਭਾਈ ਸਰਬਜੀਤ ਸਿੰਘ ਜੀ ਨੇ ਇਹਨਾਂ ਸੇਵਾਵਾਂ ਦੀ ਸ਼ੁਰੂਆਤ ਕੀਤੀ। ਇਸ ਮੌਕੇ ਸਿਰਮੌਰ ਕੀਰਤਨੀਏ ਭਾਈ ਮਨਪ੍ਰੀਤ ਸਿੰਘ ਕਾਨਪੁਰੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੀਤ ਪ੍ਰਧਾਨ ਗੁਰਬਖਸ਼ ਸਿੰਘ ਖਾਲਸਾ, ਤਰਲੋਚਨ ਸਿੰਘ ਦਪਾਲਪੁਰ, ਸਾਬਕਾ ਮੈਂਬਰ ਐਸਜੀਪੀਸੀ, ਕੁਲਵਿੰਦਰ ਸਿੰਘ ਢਾਹਾਂ, ਪ੍ਰਧਾਨ ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾਂ, ਸਤਨਾਮ ਸਿੰਘ ਲਾਦੀਆਂ, ਦੀਦਾਰ ਸਿੰਘ ਡੀਐਸਪੀ, ਸੁਸਾਇਟੀ ਸਰਪ੍ਰਸਤ ਉੱਤਮ ਸਿੰਘ ਸੇਠੀ, ਕੁਲਜਿੰਦਰਜੀਤ ਸਿੰਘ ਸੋਢੀ ਅਤੇ ਅਰਸ਼ਪ੍ਰੀਤ ਸਿੰਘ ਸੋਢੀ ਤੋਂ ਇਲਾਵਾ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਦੇ ਮੈਂਬਰ ਅਤੇ ਨਵਾਂ ਸ਼ਹਿਰ ਤੇ ਬੰਗਾ ਤੋਂ ਵੱਡੀ ਗਿਣਤੀ ਵਿੱਚ ਸੰਗਤਾਂ ਸ਼ਾਮਲ ਸਨ। ਆਓ ਤੁਹਾਨੂੰ ਦਿਖਾ ਦਿੰਦੇ ਹਾਂ ਇਸ ਸਮਾਗਮ ਦੀਆਂ ਵੱਖ-ਵੱਖ ਝਲਕੀਆਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਖੁਸ਼ੀਆਂ ਵਾਲਾ ਦਿਹਾੜਾ ਕਿ ਸਾਡੀ ਕੌਮ ਜਿਹੜੀ ਹੈ, ਸਾਡਾ ਪੰਥ ਜਿਹੜਾ ਹੈ, ਇਸ ਪਾਸੇ ਨੂੰ ਧਿਆਨ ਦੇਣ ਲੱਗਾ ਹੈ ਤੇ ਸਾਨੂੰ ਖੁਸ਼ੀ ਹੈ ਕਿ ਬਾਬਾ ਸੂਰਜ ਮੱਲ ਜੀ ਦੇ ਨਾਮ ਤੇ ਚੈਰੀਟੇਬਲ ਡਿਸਪੈਂਸਰੀ ਤੇ ਹੋਰ ਜਿਹੜੀਆਂ ਸੇਵਾਵਾਂ ਇੱਥੋਂ ਚੱਲਦੀਆਂ ਨੇ, ਅੱਜ ਜਿਹੜਾ ਲੈਬੋਰਟਰੀ ਵੀ ਸ਼ੁਰੂ ਹੋਈ ਹੈ, ਬਹੁਤ ਬਹੁਤ ਵਧਾਈਆਂ ਆਪ ਜੀ ਨੂੰ। ਸਾਰਿਆਂ ਨੂੰ ਚਾਹੀਦਾ ਹੈ ਇਦਾਂ ਦੇ ਚੰਗੇ ਚੰਗੇ ਕੰਮ ਕਰਕੇ, ਇਦਾਂ ਕੌਮ ਵੱਧਦੀ ਹੈ, ਸੰਸਾਰ ਵੱਧਦਾ ਹੈ। ਕੋਈ ਵੀ ਬੰਦਾ ਗੁਰਦੁਆਰੇ ਆਵੇ, ਉਹ ਦਵਾਈ ਤੋਂ ਬਗੈਰ ਤੇ ਭੋਜਨ ਤੋਂ ਬਗੈਰ ਤੇ ਐਜੂਕੇਸ਼ਨ ਤੋਂ ਬਗੈਰ ਨਾ ਜਾਵੇ। ਸਾਡਾ ਮੁੱਢਲਾ ਫਰਜ਼ ਹੈ ਸਾਡੇ ਬੱਚੇ ਪੜ੍ਹੇ ਲਿਖੇ ਹੋਣ, ਸਾਡੇ ਬਜ਼ੁਰਗ ਦਵਾਈ ਤੋਂ ਬਗੈਰ ਕੋਈ ਵੀ ਸੰਸਾਰ ਵਿੱਚ ਨਾ ਰਵੇ। ਇਹ ਬਹੁਤ ਸੁਚੱਜਾ ਕੰਮ ਹੈ ਤੇ ਸਾਰਿਆਂ ਨੂੰ ਕਰਨਾ ਚਾਹੀਦਾ। ਮਿਲ ਕੇ ਸਾਰੇ ਆਪਾਂ ਪੰਥ ਨੂੰ ਸੰਭਾਲੀਏ। ਮੈਡੀਕਲ ਤੇ ਐਜੂਕੇਸ਼ਨ ਜਿਹੜੇ ਪੰਥ ਨੇ ਸੰਭਾਲ ਲਿਆ, ਉਹ ਅੱਗੇ ਵੱਧ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਸੋਢੀ ਪਰਿਵਾਰ ਤੇ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਦੇ ਉਪਰਾਲੇ ਨੂੰ ਕਿੱਦਾਂ ਦੇਖਦੇ ਜੀ ਤੁਸੀਂ?
ਇਹ ਬਹੁਤ ਅੱਛੀ ਗੱਲ ਹੈ ਜੀ, ਬਹੁਤ ਅੱਛੀ ਗੱਲ ਹੈ ਜੀ। ਇਹ ਗੁਰੂ ਹਰੇਕ ਨੂੰ ਕਰਨਾ ਚਾਹੀਦਾ, ਜਿਨ੍ਹਾਂ ਜਿਨ੍ਹਾਂ ਕੋਲ ਵੱਡੀਆਂ ਵੱਡੀਆਂ ਸੰਸਥਾਵਾਂ ਨੇ, ਵੱਡੇ ਵੱਡੇ ਅਦਾਰੇ ਨੇ, ਜਿਨ੍ਹਾਂ ਕੋਲ ਧਾਰਮਿਕ ਅਦਾਰੇ ਪਏ ਨੇ, ਬਹੁਤ ਵੱਡੇ ਵੱਡੇ ਫੰਡ ਨੇ, ਤੇ ਇਹ ਫੰਡ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇਹਨਾਂ ਵਿੱਚ ਜਿੱਥੇ ਆਪਾਂ ਗੁਰਪੁਰਬ ਬਹੁਤ ਮਨਾਉਂਦੇ ਹਾਂ, ਉਹਦੇ ਨਾਲ ਨਾਲ ਮੈਡੀਕਲ ਐਜੂਕੇਸ਼ਨ ਵਿੱਚ ਵੀ ਹੋਣਾ ਚਾਹੀਦਾ।
ਸੰਗਤ ਲਈ ਸੁਨੇਹਾ ਕੋਈ?
ਸੰਗਤ ਲਈ ਇਹੀ ਸੁਨੇਹਾ ਕਿ ਜਿਹੜਾ ਗਰੀਬ ਬੱਚਾ ਹੈ, ਜੇ ਅਸੀਂ ਉਹਨੂੰ ਪੜ੍ਹਾ ਲਾਂਗੇ ਗੁਰਦੁਆਰੇ ਤੋਂ, ਜਦੋਂ ਗੁਰਦੁਆਰੇ ਦੇ ਦਸਵੰਧ ਤੋਂ ਪੜ੍ਹੇਗਾ ਨਾ, ਤੇ ਉਹ ਗੁਰਸਿੱਖ ਡਾਕਟਰ ਬਣੇਗਾ, ਗੁਰਸਿੱਖ ਇੰਜੀਨੀਅਰ ਬਣੇਗਾ, ਖਾਲੀ ਇੰਜੀਨੀਅਰ ਨਹੀਂ ਬਣੇਗਾ। ਔਰ ਰਿਣੀ ਰਹੇਗਾ ਸਾਰੀ ਜ਼ਿੰਦਗੀ, ਗੁਰੂ ਨਾਨਕ ਨੂੰ ਧੰਨ ਕਹਿੰਦਾ ਰਹੇਗਾ ਜਿਹੜਾ ਇੱਥੋਂ ਪੜ੍ਹਾਈ ਕਰੇਗਾ। ਤੇ ਕੋਈ ਵੀ ਗਰੀਬ ਨਹੀਂ ਰਹਿਣਾ ਚਾਹੀਦਾ। ਐਸਾ ਨਹੀਂ ਹੋਣਾ ਚਾਹੀਦਾ ਕਿ ਮੈਂ ਗਰੀਬ ਸੀ ਤੇ ਮੈਂ ਪੜ੍ਹਾਈ ਨਹੀਂ ਕਰ ਪਾਇਆ। ਨਾਨਕ ਦਾ ਬੱਚਾ ਹੋਵੇ ਤੇ ਗਰੀਬ ਹੋਵੇ ਤੇ ਪੜ੍ਹਾਈ ਨਾ ਕਰ ਪਾਵੇ, ਤੇ ਫਿਰ ਹੋਰ ਸਿੱਖ ਕੀ ਕਰਦੇ ਹਾਂ ਆਪਾਂ? ਸਾਨੂੰ ਸਾਰਿਆਂ ਦੀ ਬਾਂਹ ਫੜ ਕੇ ਸਾਰਿਆਂ ਨੂੰ ਐਜੂਕੇਟ ਕਰਨਾ ਚਾਹੀਦਾ। ਤੇ ਕੋਈ ਵੀ ਹੁਣ ਅੱਜ ਬਜ਼ੁਰਗ ਦੇਖੋ ਕਿੰਨਾ ਮੈਡੀਕਲ ਵਿੱਚ ਕਿੰਨਾ ਧੰਦਾ ਹੋ ਗਿਆ। ਕੋਈ ਬਿਮਾਰ ਹੋ ਜਾਏ ਤਾਂ ਖਾਲੀ ਹੋ ਜਾਂਦਾ ਘਰੋਂ, ਉਹਦਾ ਸਭ ਕੁਝ ਵਿਕ ਜਾਂਦਾ ਹੈ। ਤੇ ਜੇ ਕੌਮ ਚਾਹਵੇ ਤੇ ਆਪਣੇ ਅਸੀਂ ਏਮਸ ਵਰਗੇ ਹਸਪੀਟਲ ਤਿਆਰ ਕਰ ਸਕਦੇ ਹਾਂ, ਤੇ ਜਿੱਥੋਂ ਸਾਡੇ ਗਰੀਬ ਸੰਭਲ ਸਕਦੇ ਨੇ। ਅੱਜ ਬਹੁਤ ਇਸ ਵਿੱਚ ਓਹਲਾ ਬੜਾ ਹੈ। ਕੋਈ ਰੋਗ ਹੁੰਦਾ, ਬੰਦੇ ਨੂੰ ਸਮਝ ਨਹੀਂ ਆਉਂਦਾ ਮੈਂ ਜਾਵਾਂ ਕਿੱਥੇ। ਉਹਨੂੰ ਉਸ ਓਹਲੇ ਦੇ ਚੱਕਰ ਵਿੱਚ ਛੋਟੇ ਜਿਹੇ ਰੋਗ ਦੇ ਵਿੱਚ ਕਰੋੜਾਂ ਰੁਪਈਆ ਲੱਗ ਜਾਂਦਾ ਵਿਚਾਰੇ ਦਾ, ਤੇ ਉਹ ਥੱਲੇ ਆ ਜਾਂਦਾ ਜ਼ਮੀਨ ਤੇ। ਤੇ ਉਹਨੂੰ ਸਾਡੀ ਕੌਮ ਅਗਰ ਸੁਚੇਤ ਹੋਣ, ਡਾਕਟਰਾਂ ਦੀ ਇੱਕ ਬਾਡੀ ਹੋਵੇ ਜਿਹੜੀ ਉਹਨੂੰ ਇੱਕ ਐਜੂਕੇਸ਼ਨ ਦੇਵੇ, ਭਾਈ ਇਸ ਇਲਾਜ ਦਾ, ਇਸ ਰੋਗ ਦਾ ਇਹ ਇਲਾਜ ਹੈ, ਤੇ ਅਗਲਾ ਸੁਚੱਜੇ ਢੰਗ ਨਾਲ ਆਪਣਾ ਇਲਾਜ ਕਰਾ ਸਕੇ। ਹਾਂਜੀ, ਇਹ ਬਹੁਤ ਸੁਚੱਜਾ ਉਪਰਾਲਾ ਹੈ, ਬਹੁਤ ਸੁਚੱਜਾ ਉਪਰਾਲਾ।
Thank you ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸਰਦਾਰ ਕੁਲਜਿੰਦਰਜੀਤ ਸਿੰਘ ਜੀ ਸੋਢੀ, ਅਰਸ਼ਪ੍ਰੀਤ ਸਿੰਘ ਜੀ USA ਅਤੇ ਸਮੁੱਚੇ ਸੋਢੀ ਪਰਿਵਾਰ ਵੱਲੋਂ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਦੇ ਸਹਿਯੋਗ ਦੇ ਨਾਲ ਬੰਗਾ ਦੇ ਇਸ ਸਥਾਨ 'ਤੇ ਬਾਬਾ ਸੂਰਜ ਮੱਲ ਜੀ ਦੇ ਗੁਰਦੁਆਰੇ ਦੇ ਸਥਾਨ ਦੇ ਉੱਤੇ ਅੱਜ ਜਿਹੜਾ ਹੈਗਾ ਬਾਬਾ ਸੂਰਜ ਮੱਲ ਡਿਸਪੈਂਸਰੀ, ਬਾਬਾ ਸੂਰਜ ਮੱਲ ਜਿਹੜੀ ਹੈਗੀ ਆ ਲੈਬ ਔਰ ਉਹ ਇਸੇ ਤਰ੍ਹਾਂ ਨਾਲ ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਲਈ ਜਿਹੜਾ ਇੱਥੇ ਕੇਂਦਰ ਸਥਾਪਿਤ ਕੀਤਾ ਜਾ ਰਿਹਾ। ਅਤੇ ਮੈਂ ਇਸ ਗੱਲ ਦੀ ਜਿੱਥੇ ਸਮੁੱਚੇ ਸੋਢੀ ਪਰਿਵਾਰ ਨੂੰ ਵਧਾਈ ਦਿੰਦਾ, ਉੱਥੇ ਬੰਗਿਆਂ ਦੀ ਸੰਗਤ ਨੂੰ ਵੀ ਵਧਾਈ ਦਿੰਦਾ, ਕਿਉਂਕਿ ਇੱਥੇ ਇਹ ਚੀਜ਼ਾਂ ਦੇ ਖੁੱਲ੍ਹਣ ਨਾਲ ਲੈਬ ਦੇ, ਡਿਸਪੈਂਸਰੀ ਦੇ ਸੰਗਤਾਂ ਨੂੰ ਬਹੁਤ ਵੱਡਾ ਜਿਹੜਾ ਹੈਗਾ ਇੱਕ ਸਹਿਯੋਗ ਮਿਲਣਾ। ਔਰ ਜੇ ਛੋਟੇ ਮੋਟੇ ਕੋਈ ਟੈਸਟ ਕਰਨੇ ਹੈਗੇ ਆ, ਉਹ ਇੱਥੇ ਜਿਹੜੇ ਤੁਸੀਂ ਬਹੁਤ ਵਾਜਬ ਕੀਮਤ 'ਤੇ ਕਰਵਾ ਸਕਦੇ ਆ। ਇਸੇ ਤਰੀਕੇ ਨਾਲ ਡਿਸਪੈਂਸਰੀ ਹੈਗੀ ਹੈ, ਜਿੱਥੋਂ ਤੁਸੀਂ ਦਵਾ ਦਾਰੂ ਜਿਹੜੀ ਉਹ ਲੈ ਸਕਦੇ ਆ। ਤੇ ਮੈਂ ਸਮਝਦਾ ਕਿ ਸੋਢੀ ਪਰਿਵਾਰ ਜਿਹੜਾ ਹੈ ਉਹ ਇਸ ਇਲਾਕੇ ਦਾ ਜਾਣਿਆ ਪਛਾਣਿਆ ਸਮਾਜ ਸੇਵੀ ਪਰਿਵਾਰ ਹੈ ਔਰ ਹਮੇਸ਼ਾ ਹੀ ਸਮਾਜਿਕ ਕਾਰਜਾਂ ਦੇ ਵਿੱਚ ਵੱਡਾ ਯੋਗਦਾਨ ਪਾਉਂਦਾ ਹੈ ਔਰ ਬਾਬਾ ਸੂਰਜ ਮੱਲ ਦੀ ਅੰਸ਼ ਮੰਸ਼ ਦੇ ਵਿੱਚੋਂ ਇਹ ਪਰਿਵਾਰ ਹੈ। ਔਰ ਅੱਜ ਇਹਨਾਂ ਵੱਲੋਂ ਇਹ ਜਿਹੜਾ ਉਪਰਾਲਾ ਹੈ ਬਹੁਤ ਹੀ ਸ਼ਲਾਘਾਯੋਗ ਹੈ। ਗੁਰੂ ਸਾਹਿਬ ਰਹਿਮਤ ਕਰਨ, ਬਖਸ਼ਿਸ਼ ਕਰਨ, ਇਸ ਪਰਿਵਾਰ ਨੂੰ ਹੋਰ ਜਿਹੜਾ ਬਲ ਬਖਸ਼ਣ, ਤਾਂ ਜੇ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਵੱਡੀਆਂ ਸੇਵਾਵਾਂ ਜਿਹੜੀਆਂ ਉਹ ਪੰਥ ਨੂੰ, ਸਮਾਜ ਨੂੰ ਦੇ ਸਕਣ। ਸੋ ਮੈਂ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਦਾ ਵੀ ਧੰਨਵਾਦ ਕਰਦਾ, ਕਿਉਂਕਿ ਉਹਨਾਂ ਵੱਲੋਂ ਨਵਾਂ ਸ਼ਹਿਰ ਵਿਖੇ ਵੀ ਨਿਰੰਤਰ ਇਹ ਸੇਵਾਵਾਂ ਦਿੱਤੀਆਂ ਜਾ ਰਹੀਆਂ ਔਰ ਜਿੱਥੇ ਇਸ ਦਾਵਾਂ ਦੀ ਸੇਵਾਵਾਂ ਦਿੱਤੀ ਜਾ ਰਹੀਆਂ, ਉੱਥੇ ਨਾਲ ਦੀ ਨਾਲ ਗੁਰੂ ਕੀ ਰਸੋਈ, ਜਿੱਥੇ ਲੋੜਵੰਦ ਪਰਿਵਾਰ ਨੇ ਜਿਨ੍ਹਾਂ ਨੂੰ ਪ੍ਰਸ਼ਾਦੇ ਪਾਣੀ ਦੀ ਕਿਸੇ ਤਰ੍ਹਾਂ ਦੀ ਦਿੱਕਤ ਆਉਂਦੀ ਹੈ, ਕਿਸੇ ਦੇ ਬੱਚੇ ਨਹੀਂ ਹੈਗੇ ਜਾਂ ਕਿਸੇ ਨੂੰ ਜਿਹੜਾ ਉਹ ਬੁਢਾਪੇ ਦੇ ਵਿੱਚ ਕੋਈ ਸਹਾਰਾ ਨਹੀਂ ਹੈਗਾ, ਉਹਨਾਂ ਨੂੰ ਉਹ ਦੋ ਟਾਈਮ ਪ੍ਰਸ਼ਾਦਾ ਜਿਹੜਾ ਹੈਗਾ ਉਹ ਉਹਨਾਂ ਦੇ ਘਰ ਤੱਕ ਪਹੁੰਚਦਾ ਕਰਦੇ। ਇਸ ਲਈ ਇਸ ਸੁਸਾਇਟੀ ਦਾ ਜਿਹੜਾ ਉਪਰਾਲਾ ਹੈ ਉਹ ਵੀ ਬਹੁਤ ਸ਼ਲਾਘਾਯੋਗ ਹੈ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਕੋਟਾਨ ਕੋਟ ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕਰਦਾ, ਜਿਨ੍ਹਾਂ ਦੀ ਰਹਿਮਤ ਬਖਸ਼ਿਸ਼ ਦੇ ਨਾਲ ਇਹ ਜਿਹੜੇ ਕਾਰਜ ਨੇ ਉਹ ਚੱਲ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁਰੂ ਸਾਹਿਬ ਦੀ ਕਿਰਪਾ ਦੁਆਰਾ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ, ਹਰਗੋਬਿੰਦ ਸਾਹਿਬ ਜੀ ਮਹਾਰਾਜ, ਉਹਨਾਂ ਦੇ ਸੁਪੁੱਤਰ ਬਾਬਾ ਸੂਰਜਮਲ ਜੀ, ਉਹਨਾਂ ਦੀ ਅੰਸ਼ ਵੰਸ਼ ਦੇ ਵਿੱਚੋਂ ਇੱਥੇ ਉਹਨਾਂ ਦੀ ਯਾਦ ਜੋ ਬਣਾਈ ਗਈ ਹੈ, ਉਸ ਦੇ ਵਿੱਚ ਸਾਲਾਨਾ ਬਰਸੀ ਸਮਾਗਮ ਦੇ ਵਿੱਚ ਜੁੜ ਬੈਠੇ ਹਾਂ। ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ। ਭਾਈ ਸਾਹਿਬ ਉੱਪਰ ਅਰਦਾਸ ਕਰਕੇ ਤੇ ਉਹ ਜੋ ਗੁਰੂ ਨਾਨਕ ਬਾਬਾ ਸੂਰਜਮਲ ਡਿਸਪੈਂਸਰੀ, ਚੈਰੀਟੇਬਲ ਡਿਸਪੈਂਸਰੀ ਹੈ, ਉਸ ਦੀ ਆਰੰਭਤਾ ਹੋਏਗੀ ਔਰ ਇੱਧਰ ਨਾਲ ਨਾਲ ਹੀ ਜੋ ਸਮਾਗਮ ਹੈ ਉਹ ਆਰੰਭ ਰਹੇਗਾ, ਚੱਲਦਾ ਰਹੇਗਾ। ਇਸ ਤੋਂ ਪਹਿਲਾਂ ਕਿ ਸਮਾਪਤੀ ਕੀਤੀ ਜਾਏ, ਅਰਦਾਸ ਕੀਤੀ ਜਾਏ, ਜੋ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ, ਸੋਢੀ ਪਰਿਵਾਰ ਵੱਲੋਂ ਵੀ ਤੇ ਸੇਵਾ ਸੁਸਾਇਟੀ ਵੱਲੋਂ ਵੀ ਉਹਨਾਂ ਦਾ ਸਨਮਾਨ ਕੀਤਾ ਜਾਣਾ ਹੈ। ਉਸ ਉਪਰੰਤ ਅਰਦਾਸ ਹੋਵੇਗੀ। ਇੱਕ ਦੋ ਬੇਨਤੀਆਂ ਜ਼ਰੂਰ ਕਰਦੇ ਹਾਂ, ਕਿਉਂਕਿ ਜੇ ਡਿਸਪੈਂਸਰੀ ਖੋਲ੍ਹੀ ਗਈ ਹੈ, ਕੇਵਲ ਇਹ ਨਹੀਂ ਹੈ ਕਿ ਆਪਾਂ ਇੱਥੇ ਲੋੜਵੰਦਾਂ ਨੂੰ ਸਿਰਫ ਦਵਾਈ ਹੀ ਦੇਣੀ ਹੈ। ਸਾਡੇ ਪਾਸ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕਿਸੇ ਨੇ ਕੋਈ ਸਕੈਨਿੰਗ ਕਰਾਣੀ ਹੈ, ਉਸ ਦੇ ਪ੍ਰਬੰਧ ਹਨ। ਜੋ ਮਾਰਕੀਟ ਰੇਟ ਚੱਲਦਾ ਹੈ ਤੋਂ ਤਕਰੀਬਨ ਅੱਧੇ ਨਾਲੋਂ ਵੀ ਘੱਟ ਰੇਟ ਤੇ ਸਾਡੀ ਜੋ ਸੰਸਥਾ ਦੁਆਰਾ ਇਹ ਸਕੈਨਿੰਗ ਕਰਵਾਈ ਜਾਏਗੀ। ਕਿਸੇ ਨੇ ਟ੍ਰੀਟਮੈਂਟ ਕਰਾਉਣਾ ਹੈ, ਇਲਾਜ ਕਰਾਉਣਾ ਹੈ, ਉਸ ਦੇ ਵਿੱਚ ਵੀ ਘੱਟੋ ਘੱਟ 35-40% ਡਿਸਕਾਊਂਟ ਮਿਲੇਗਾ।
ਹਾਂਜੀ ਮੈਡਮ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਹੀ ਸੁਭਾਗਾ ਭਰਿਆ ਵੇਲਾ ਹੈ ਜੋ ਅੱਜ ਅਸੀਂ ਬਾਬਾ ਸੂਰਜ ਮੱਲ ਜੀ ਵੱਲੋਂ ਇੰਨੀ ਦਇਆ ਮਿਹਰ ਹੋਈ ਹੈ ਕਿ ਸੋਢੀ ਪਰਿਵਾਰ ਵੱਲੋਂ ਅਤੇ ਪੂਰੀ ਸੰਗਤ ਵੱਲੋਂ ਇੱਕ ਲੈਬੋਰਟਰੀ ਦਾ, ਇੱਕ ਕਲੀਨਿਕ ਦਾ ਉਦਘਾਟਨ ਕੀਤਾ ਗਿਆ ਹੈ, ਜਿਸ ਦੇ ਵਿੱਚ ਹਰੇਕ ਤਰ੍ਹਾਂ ਦੇ ਟੈਸਟ ਹੋਣਗੇ, ਇਲਾਜ ਹੋਊਗਾ, ਸਪੈਸ਼ਲ ਇੱਕ ਡਾਕਟਰ ਬੈਠਿਆ ਕਰੂਗਾ।
ਨਾਲ ਦੀ ਨਾਲ ਮੈਂ ਇੱਕ ਵਾਰ ਫਿਰ ਤੋਂ ਸਾਰੇ ਪਰਿਵਾਰ ਨੂੰ, ਸੋਢੀ ਪਰਿਵਾਰ ਨੂੰ, ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ। ਨਾਲ ਦੀ ਨਾਲ ਮੈਂ ਤੁਹਾਨੂੰ ਇੱਥੇ ਵੀ ਦੱਸਣਾ ਚਾਹੁੰਦੀ ਹਾਂ ਕਿ ਕਰਤਾਰਪੁਰ ਸਾਹਿਬ ਨੂੰ ਜਾਣ ਵਾਲੀ ਸੰਗਤ ਦੀ ਜਿਹੜੀ ਰਜਿਸਟ੍ਰੇਸ਼ਨ ਸੈਂਟਰ ਆ, ਉਹ ਵੀ ਇਸ ਸਥਾਨ 'ਤੇ ਖੋਲ੍ਹਿਆ ਗਿਆ ਹੈ। ਇੱਕ ਵਾਰ ਫਿਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਅਤੇ ਮੈਂ ਸੱਚੇ ਪਾਤਸ਼ਾਹੀ ਚਰਨਾਂ ਦੇ ਵਿੱਚ ਅਰਜ਼ੋਈ ਕਰਦੀ ਹਾਂ, ਬੇਨਤੀ ਕਰਦੀ ਹਾਂ ਕਿ ਸਾਰੀ ਸਾਧ ਸੰਗਤ 'ਤੇ ਇਵੇਂ ਹੀ ਮਿਹਰ ਭਰਿਆ ਹੱਥ ਰੱਖੇ ਅਤੇ ਸੋਢੀ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਢੀ ਪਰਿਵਾਰ ਵੱਲੋਂ ਜਿਹੜਾ ਉਪਰਾਲਾ ਇਹ ਕੀਤਾ ਜਾ ਰਿਹਾ ਜੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਨਹੀਂ, ਇਹ ਉਪਰਾਲਾ ਬਹੁਤ ਹੀ ਵਧੀਆ ਹੈ ਜੀ। ਮੈਂ ਕਹਿੰਦੀ ਹਾਂ ਕਿ ਸਗੋਂ ਬਹੁਤ ਸਾਰੇ ਲੋਕਾਂ ਨੂੰ ਇਹਨਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ, ਇਹਨਾਂ ਤੋਂ ਇੱਕ ਤਰ੍ਹਾਂ ਨਾਲ ਇੰਸਪੀਰੇਸ਼ਨ ਮਿਲਦੀ ਆ ਕਿ ਕਿਵੇਂ ਸਮਾਜ ਸੇਵਾ ਕਰੀਦੀ ਹੈ, ਕਿਉਂਕਿ ਇਹ ਪਰਿਵਾਰ ਹੁਣ ਤੋਂ ਨਹੀਂ, ਮੁੱਢ ਤੋਂ ਹੀ ਸੱਚੇ ਪਾਤਸ਼ਾਹ ਜੀ ਇਹਨਾਂ 'ਤੇ ਬਹੁਤ ਹੀ ਵਧੀਆ ਜਿਹੜੀ ਆ ਉਹ ਮਿਹਰ ਆ।
ਸੰਗਤ ਲਈ ਸੁਨੇਹਾ ਜੀ।
ਸੰਗਤ ਵੱਧ ਤੋਂ ਵੱਧ ਤੁਸੀਂ ਵੀ ਜੀ ਇੱਥੇ ਆ ਕੇ ਯੋਗਦਾਨ ਪਾਓ, ਇਸ ਜਿਹੜੀ ਲੈਬੋਰਟਰੀ ਦਾ, ਕਲੀਨਿਕ ਦਾ ਵੱਧ ਤੋਂ ਵੱਧ ਜਿਹੜਾ ਆ ਯੂਜ਼ ਕਰੋ, ਫਾਇਦਾ ਲਵੋ।
ਹਾਂਜੀ ਮੈਡਮ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਡਾਕਟਰ ਕਿਰਨਦੀਪ ਕੌਰ ਹੈ, ਮੈਂ BMS ਹਾਂ।
ਹਾਂਜੀ, ਠੀਕ ਹੈ ਜੀ। ਅੱਜ ਇੱਥੇ ਜਿਹੜੀਆਂ ਸਿਹਤ ਸੇਵਾਵਾਂ ਸ਼ੁਰੂ ਕੀਤੀਆਂ ਜੀ, ਕਿਸ ਤਰ੍ਹਾਂ ਦੀਆਂ ਇੱਥੇ ਸਹੂਲਤਾਂ ਹੈ ਜੀ?
ਇੱਥੇ ਅਸੀਂ ਨਵੀਂ ਲੈਬੋਰਟਰੀ ਐਂਡ ਡਾਕਟਰ ਦੀ ਸਹੂਲੀਅਤ ਦੇ ਨਾਲ ਘੱਟ ਰੇਟਾਂ ਦੇ ਉੱਪਰ ਅਸੀਂ ਹਰ ਤਰ੍ਹਾਂ ਦੇ ਟੈਸਟ ਕਰਾਂਗੇ ਅਤੇ ਫਿਰ ਜਿਸ ਤਰ੍ਹਾਂ ਆਪਣੇ ਜਿਹੜੇ ਕਿ ਨਵੇਂ ਨਵੇਂ ਰੋਗ ਹੈਗੇ ਆ, ਉਹਨਾਂ ਨੂੰ ਡਾਇਗਨੋਸ ਕਰਨ ਦਾ ਉਪਰਾਲਾ ਕਰਨਗੇ।
ਇਹ ਕਿਸ ਤਰ੍ਹਾਂ ਦੀ ਇੱਥੇ ਜਿਹੜੀਆਂ ਬਿਮਾਰੀਆਂ ਦੇ ਇਲਾਜ ਤੁਸੀਂ ਕਰੋਗੇ?
ਬਿਮਾਰੀਆਂ ਇੱਥੇ ਹਰ ਤਰ੍ਹਾਂ ਦੀਆਂ, ਜਨਰਲ ਰੋਗ ਹੋ ਗਿਆ, ਔਰਤਾਂ ਦਾ ਹੋ ਗਿਆ, ਜਿਹੜੇ ਜਨਰਲ ਬੱਚਿਆਂ ਦੇ ਰੋਗ ਹੋ ਗਏ, ਉਹਨਾਂ ਨੂੰ ਡਾਇਗਨੋਸ ਕਰਕੇ ਅੱਗੇ ਉਹਨਾਂ ਦੀ ਟਰੀਟਮੈਂਟ ਦੀ ਆਪਾਂ ਕੋਸ਼ਿਸ਼ ਕਰਾਂਗੇ, ਜਿਹੜਾ ਆਪਾਂ ਕਰਾਂਗੇ।
ਇਹ ਕਿਸ ਤਰ੍ਹਾਂ ਦੇ ਪੇਸ਼ੈਂਟ ਜ਼ਿਆਦਾ ਤੁਹਾਨੂੰ ਅੱਜ ਕੱਲ੍ਹ ਮਿਲਦੇ ਜੀ?
ਇੱਥੇ ਹਰ ਤਰ੍ਹਾਂ ਦੀ ਬਿਮਾਰੀ, ਜਿਸ ਤਰ੍ਹਾਂ ਕਿ BP ਹੋ ਗਿਆ, ਸ਼ੂਗਰ ਹੋ ਗਿਆ, ਹਾਈਪਰਟੈਂਸ਼ਨ ਜਿਸ ਤਰ੍ਹਾਂ ਆਪਾਂ ਕਹਿੰਦੇ ਆ, ਅਤੇ ਫਿਰ ਉਸ ਤੋਂ ਬਾਅਦ ਜਿਹੜੇ ਆਪਾਂ ਹੁਣ ਨਵੇਂ ਨਵੇਂ ਜਿਸ ਤਰ੍ਹਾਂ ਬਿਮਾਰੀਆਂ ਹੋ ਗਈਆਂ, ਅੱਜ ਕੱਲ੍ਹ ਫਲੂ ਚੱਲ ਰਿਹਾ ਹੈਗਾ, ਉਸ ਤਰ੍ਹਾਂ ਟਰੀਟਮੈਂਟ ਲਵਾਂਗੇ।
ਜਿਹੜੇ ਪੇਸ਼ੈਂਟ ਹੈ ਉਹਨਾਂ ਲਈ ਕੋਈ ਮੈਸੇਜ, ਕਿਸ ਤਰ੍ਹਾਂ ਦਾ ਖਾਣ ਪਾਣ ਜ਼ਿੰਦਗੀ 'ਚ ਰੱਖਣ ਜੀ ਤਾਂ ਕਿ ਬਿਮਾਰੀਆਂ ਘੱਟ ਲੱਗਣ?
ਖਾਣ ਪਾਨ ਉਹੀ ਹੈ ਕਿ ਆਪਣਾ ਖਾਣ ਦੇ ਵਿੱਚ ਕੀ ਕਹਿੰਦੇ ਹਲਕਾ ਖਾਣਾ ਖਾਓ ਅਤੇ ਜ਼ਿਆਦਾ ਤੇਲ ਮਸਾਲੇ, ਅਤੇ ਅੱਜ ਕੱਲ੍ਹ ਸ਼ੂਗਰ ਜਿਹੜੀ ਹੈਗੀ ਉਹ ਇੱਕ ਜ਼ਹਿਰ ਦਾ ਕਾਰਨ ਬਣ ਰਹੀ ਹੈਗੀ, ਸ਼ੂਗਰ ਨੂੰ ਘੱਟ ਤੋਂ ਘੱਟ ਯੂਜ਼ ਕਰੋ।
ਠੀਕ ਹੈ ਜੀ, thank you ਜੀ।